ਚਲੋ ਉਹ ਤਾਂ ਕਹਿੰਦਾ ਮੈਂ ਕੁਰਬਾਨੀ ਦੇ ਦੇਣੀ ਭਾਈ, ਮੇਰੇ ਭੋਗ ਤੇ ਆ ਕੇ ਤੁਹਾਨੂੰ ਪਤਾ ਲੱਗਣਾ ਵੀ ਇਹ ਬੰਦਾ ਯਾਰ ਸਹੀ ਸੀ। ਜਿਸ ਗੁਰੂ ਦਾ ਸਹਾਰਾ ਲੈਂਦੇ, ਅੱਜ ਜਦੋਂ ਉਸ ਗੁਰੂ ਦੇ ਉੱਤੇ ਗੱਲ ਆਈ ਹੋਈ ਹੈ ਤੇ ਅਸੀਂ ਆਪੋ ਆਪਣੇ ਕੰਮੀਂ ਲੱਗੇ ਹੋਏ ਹਾਂ ਬਾਈ ਜੀ। ਸਰਕਾਰਾਂ ਨੇ ਦੇਖਿਆ, ਉਹ ਕਹਿੰਦੇ ਜੀ ਅਸੀਂ ਇੱਕ ਕਮੇਟੀ ਬਣਾਤੀ, ਲੋਕਾਂ ਦੀ ਰਾਏ ਲਵਾਂਗੇ। ਉਹਨਾਂ ਨੇ ਦੇਖਿਆ ਵੀ ਇੱਕ ਨੰਬਰ ਜਿਹਾ ਜਾਰੀ ਕਰਤਾ, ਉਹਨਾਂ ਨੇ ਵੀ ਉਨੀ ਪ੍ਰਮੋਸ਼ਨ ਨਹੀਂ ਕੀਤੀ ਤੇ ਲੋਕਾਂ ਨੇ ਤਾਂ ਕੀ ਕਰਨਾ ਸੀਗਾ, ਕਿਉਂਕਿ ਸਰਕਾਰ ਨੇ ਉਦੋਂ ਹੀ ਹਿੱਲਣਾ ਹੁੰਦਾ ਜਦੋਂ ਉਹਨਾਂ ਨੂੰ ਲੱਗੇ ਵੀ ਇਹ ਸਾਡੀਆਂ ਵੋਟਾਂ ਦਾ ਮਸਲਾ ਹੈਗਾ। ਉਹਨਾਂ ਨੇ ਦੇਖਿਆ ਵੀ ਇਹਨਾਂ ਦਾ ਲੋਕਾਂ ਦਾ ਰੁਝਾਨ ਹੀ ਨਹੀਂ ਹੈਗਾ। ਲੋਕਾਂ ਦਾ ਰੁਝਾਨ ਕਿੱਥੇ ਹੁੰਦਾ ਹੈ ਜੀ? ਕਿਸੇ ਦੇ ਬੈਂਕ ਦੇ ਵਿੱਚੋਂ ਪੈਸੇ ਕੱਢ ਲਏ, ਠੱਗੀ ਮਾਰ ਲਈ, ਕਿਸਾਨਾਂ ਦੀਆਂ ਜ਼ਮੀਨਾਂ ਦੱਬ ਲਈਆਂ ਜੀ, ਉੱਥੇ ਹਜ਼ਾਰਾਂ ਦਾ ਇਕੱਠ ਕਰ ਲਿਆ ਜੀ। ਜਿੱਥੇ ਗੱਲ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਤਿਕਾਰ ਦੀ ਹੈ ਨਾ, ਉੱਥੇ ਨਹੀਂ ਆਪਾਂ ਹਿੱਲਦੇ ਬਾਈ। ਚਲੋ ਗਾਇਕ ਤਾਂ ਗਾਇਕ ਬਾਈ ਜੀ, ਸਾਡੇ ਕੀਰਤਨੀ ਜਥੇ, ਰਾਗੀ ਸਿੰਘ, ਪ੍ਰਚਾਰਕ, ਸਿੱਖ ਆਗੂ ਕੋਈ ਵੀ ਨਹੀਂ ਯਾਰ ਆਵਾਜ਼ ਚੁੱਕ ਰਿਹਾ। ਇਸ ਤੋਂ ਮਾੜੀ ਗੱਲ ਕੀ ਹੋ ਸਕਦੀ ਆ? ਉਹ ਵੀਰ ਟਾਵਰ ਦੇ ਉੱਤੇ ਬੈਠਾ, ਨਹੀਂ ਕੋਈ ਹੱਲ ਹੋਇਆ। ਹੁਣ ਰਾਮ ਸਿੰਘ ਰਾਣਾ, ਉਹ ਹਰਿਆਣੇ ਦੀ ਧਰਤੀ ਤੋਂ ਉੱਠ ਕੇ ਸਾਡਾ ਹਿੰਦੂ ਭਰਾ, ਉਹ ਤਾਂ ਆ ਗਿਆ ਵੀ ਭਾਈ ਸਾਰੇ ਧਰਮਾਂ ਦਾ ਸਤਿਕਾਰ ਹੋਣਾ ਚਾਹੀਦਾ, ਉਹਦੇ ਲਈ ਕਾਨੂੰਨ ਬਣਨਾ ਚਾਹੀਦਾ ਧਾਰਮਿਕ ਗ੍ਰੰਥਾਂ ਦੇ ਲਈ ਔਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲਈ, ਪਰ ਸਾਡੇ ਵਾਲੇ ਨਹੀਂ ਆਏ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਚੋਂ ਜੀ। ਅੱਜ ਗੱਲ ਕਰਨੀ ਹੈ ਜੀ ਆਪਾਂ ਨੇ ਸਮਾਣਾ ਵਿਖੇ ਲੱਗੇ ਮੋਰਚੇ ਬਾਰੇ। ਭਾਈ ਗੁਰਜੀਤ ਸਿੰਘ ਖਾਲਸਾ ਫੌਜੀ, ਤੇ ਉਹ 1 ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ ਟਾਵਰ ਤੇ ਬੈਠੇ ਆ। ਬਾਈ ਜੀ, ਸਾਨੂੰ ਰਜਾਈਆਂ 'ਚ ਬੈਠਿਆਂ ਨੂੰ ਵੀ ਠੰਡ ਲੱਗਦੀ ਹੈ ਤੇ ਅਸੀਂ ਚਾਹਾਂ ਮੰਗਾ ਮੰਗਾ ਪੀਂਦੇ ਆ ਰਜਾਈ 'ਚ ਬੈਠੇ ਹੋਏ ਵੀ। ਇਸ ਚੀਜ਼ ਦਾ ਅਹਿਸਾਸ ਅਸੀਂ ਕਦੋਂ ਕਰਾਂਗੇ? ਅਸੀਂ ਇਸ ਸਵਾਰਥ ਚੋਂ ਕਦੋਂ ਨਿਕਲਾਂਗੇ? ਇੱਕ ਬੰਦਾ ਆਪਣੇ ਨਿੱਜੀ ਕਰਕੇ ਨਹੀਂ, ਕੋਈ ਬਿਜ਼ਨਸ ਵਾਲਾ ਜਾਂ ਬਿਜ਼ਨਸਮੈਨ ਉਹਨੂੰ ਨੁਕਸਾਨ ਨਹੀਂ ਪਹੁੰਚਾ ਰਿਹਾ ਵੀ ਜਿਹਦੇ ਕਰਕੇ ਉਹਨੇ ਮੋਰਚਾ ਲਾਇਆ ਹੋਇਆ ਕਿਸੇ ਸਵਾਰਥ ਕਰਕੇ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਹਰ ਕੋਈ ਜਦੋਂ ਖੁਸ਼ੀ ਦਾ ਸਮਾਗਮ ਹੋਣਾ, ਜਦੋਂ ਕੋਈ ਗਮ ਦਾ ਹੋਣਾ, ਸਹਿਜ ਪਾਠ ਕਰਾਉਂਦੇ, ਸੁਖਮਨੀ ਸਾਹਿਬ ਕਰਵਾਉਂਦੇ, ਅਖੰਡ ਪਾਠ ਕਰਵਾਉਂਦੇ, ਜਿਸ ਗੁਰੂ ਦਾ ਸਹਾਰਾ ਲੈਂਦੇ, ਅੱਜ ਜਦੋਂ ਉਸ ਗੁਰੂ ਦੇ ਉੱਤੇ ਗੱਲ ਆਈ ਹੋਈ ਹੈ ਤੇ ਅਸੀਂ ਆਪੋ ਆਪਣੇ ਕੰਮੀਂ ਲੱਗੇ ਹੋਏ ਹਾਂ ਬਾਈ ਜੀ। ਪਹਿਲਾਂ ਉਹ ਵੀਰ ਸਾਲ ਤੋਂ ਉੱਤੇ ਤੋਂ ਉੱਥੇ ਬੈਠਾ ਜੀ, ਵਿੱਚ ਦੀ ਸਰਕਾਰਾਂ ਕਹਿਣ ਲੱਗ ਗਈਆਂ ਸੀਗੀਆਂ ਵੀ ਹਾਂਜੀ ਹਾਂਜੀ ਬਣਾਵਾਂਗੇ ਕਾਨੂੰਨ। ਜਦੋਂ ਸੜਕ ਬੰਦ ਕਰਨ ਦੀ ਕੋਸ਼ਿਸ਼ ਕੀਤੀ, ਉਦੋਂ ਉਹ ਜਾਗੀਆਂ, ਨਹੀਂ ਉਹ ਇਕੱਲਾ ਹੀ ਬੈਠਾ, ਸਰਕਾਰਾਂ ਦੇ ਵੀ ਕੋਈ ਧਿਆਨ ਨਹੀਂ।
ਚਲੋ, ਸਰਕਾਰਾਂ ਨੇ ਦੇਖਿਆ, ਉਹ ਕਹਿੰਦੇ ਜੀ ਅਸੀਂ ਇੱਕ ਕਮੇਟੀ ਬਣਾਤੀ, ਲੋਕਾਂ ਦੀ ਰਾਏ ਲਵਾਂਗੇ। ਉਹਨਾਂ ਨੇ ਦੇਖਿਆ ਵੀ ਇੱਕ ਨੰਬਰ ਜਿਹਾ ਜਾਰੀ ਕਰਤਾ, ਉਹਨਾਂ ਨੇ ਵੀ ਉਨੀ ਪ੍ਰਮੋਸ਼ਨ ਨਹੀਂ ਕੀਤੀ ਤੇ ਲੋਕਾਂ ਨੇ ਤਾਂ ਕੀ ਕਰਨਾ ਸੀਗਾ, ਕਿਸੇ ਨੇ ਨਹੀਂ ਉਹਦੇ ਉੱਤੇ ਆਪਣਾ ਸਲਾਹਾਂ ਦਿੱਤੀਆਂ। ਸਰਕਾਰ ਫੇਰ ਠੰਡੀ ਪੈ ਗਈ। ਉਹਨਾਂ ਨੂੰ ਪਤਾ, ਕਿਉਂਕਿ ਸਰਕਾਰ ਨੇ ਉਦੋਂ ਹੀ ਹਿੱਲਣਾ ਹੁੰਦਾ ਜਦੋਂ ਉਹਨਾਂ ਨੂੰ ਲੱਗੇ ਵੀ ਇਹ ਸਾਡੀਆਂ ਵੋਟਾਂ ਦਾ ਮਸਲਾ ਹੈਗਾ। ਉਹਨਾਂ ਨੇ ਦੇਖਿਆ ਵੀ ਇਹਨਾਂ ਦਾ ਲੋਕਾਂ ਦਾ ਰੁਝਾਨ ਹੀ ਨਹੀਂ ਹੈਗਾ। ਲੋਕਾਂ ਦਾ ਰੁਝਾਨ ਕਿੱਥੇ ਹੁੰਦਾ ਹੈ ਜੀ? ਕਿਸੇ ਦੇ ਬੈਂਕ ਦੇ ਵਿੱਚੋਂ ਪੈਸੇ ਕੱਢ ਲਏ, ਠੱਗੀ ਮਾਰ ਲਈ, ਉੱਥੇ ਹਜ਼ਾਰਾਂ ਦਾ ਇਕੱਠ ਕਰ ਲਿਆ ਆਪਾਂ ਨੇ। ਕਿਸੇ ਕਿਸਾਨਾਂ ਦੀਆਂ ਜ਼ਮੀਨਾਂ ਦੱਬ ਲਈਆਂ ਜੀ, ਉੱਥੇ ਹਜ਼ਾਰਾਂ ਦਾ ਇਕੱਠ ਕਰ ਲਿਆ ਜੀ। ਕਿਸੇ ਦੇ ਪੁੱਤ ਦੇ ਕੋਈ ਗੋਲੀ ਮਾਰਤੀ ਜੀ, ਉਹਦਾ ਇਨਸਾਫ ਨਹੀਂ ਮਿਲਿਆ ਜੀ, ਕਿਸੇ ਤੇ ਨਜਾਇਜ਼ ਪਰਚਾ ਪੈ ਗਿਆ ਜੀ, ਉੱਥੇ ਤਾਂ ਅਸੀਂ ਇਕੱਠ ਕਰ ਲੈਣੇ, ਜਿੱਥੇ ਆਪਣੇ ਸਵਾਰਥ ਦੀ ਗੱਲ ਹੋਣੀ। ਜਿੱਥੇ ਗੱਲ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਤਿਕਾਰ ਦੀ ਹੈ ਨਾ, ਉੱਥੇ ਨਹੀਂ ਆਪਾਂ ਹਿੱਲਦੇ ਬਾਈ। ਇਹ ਬਹੁਤ ਮਾੜੀ ਗੱਲ ਹੈ। ਉਹ ਜਦੋਂ ਜੀ ਉਹ ਕਿਸਾਨ ਮੋਰਚਾ ਲੱਗਿਆ ਸੀ, ਗਾਇਕ ਕਲਾਕਾਰ ਆ ਗਏ, ਕਹਿੰਦੇ ਜੀ ਅਸੀਂ ਤਾਂ ਆ ਗਏ ਜੀ ਕਿਉਂਕਿ ਸਾਨੂੰ ਵੀ ਤਾਂ ਕਿਸਾਨ ਜਿਹੜੇ ਹੈਗੇ ਆ ਉਹ ਖਾੜੇ ਦਿੰਦੇ ਆ, ਖਾੜੇ ਲਾਉਂਦੇ ਸਾਡੇ। ਅੱਜ ਜੇ ਇਹ ਸੜਕਾਂ ਤੇ ਆ ਤਾਂ ਆਪਾਂ ਕਿਉਂ ਨਹੀਂ? ਉਹ ਯਾਰ ਹੱਦ ਕਰਦੇ ਹੋ ਤੁਸੀਂ ਵੀ। ਜਦੋਂ ਕੋਈ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਆਉਂਦਾ ਜਾਂ ਕਿਸੇ ਸਾਹਿਬਜ਼ਾਦਿਆਂ ਦੇ ਆ ਸੋਗ ਚੱਲਦੇ ਸੀਗੇ, ਦਿਨ ਚੱਲਦੇ ਸੀ ਸ਼ਹੀਦੀ ਜੋੜ ਮੇਲ, ਉਦੋਂ ਤਾਂ ਬੜਾ ਰੋ ਪਿੱਟ ਕੇ ਇੱਕ ਗਾਣਾ ਜਿਹਾ ਕੱਢ ਦਿੰਦੇ ਹੋ ਯਾਰ। ਜਾਂ ਕੋਈ ਜੀ ਪ੍ਰਕਾਸ਼ ਪੁਰਬ ਆ ਗਿਆ, ਉਦੋਂ ਤੁਹਾਨੂੰ ਗੁਰੂ ਨਾਨਕ ਪਾਤਸ਼ਾਹ ਜੀ ਯਾਦ ਆ ਜਾਂਦੇ ਆ। ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਈ ਦਿਹਾੜਾ ਆ ਗਿਆ, ਉਦੋਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਯਾਦ ਆ ਜਾਂਦੇ ਆ। ਤੇ ਕੀ ਗੱਲ, ਹੁਣ ਤੁਹਾਨੂੰ ਨਹੀਂ ਪਤਾ ਵੀ ਹਾਂ ਤੁਹਾਡੇ ਉੱਤੇ ਵੀ ਮਿਹਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹੁੰਦੀ ਹੈ? ਮੇਰੇ ਕਲਾਕਾਰ ਭਰਾਵੋ, ਬੇਨਤੀ ਆ ਮੇਰੀ ਬਾਈ ਜੀ, ਜੇ ਤੁਸੀਂ ਕਿਸਾਨਾਂ ਦੇ ਨਾਲ ਤੁਰ ਸਕਦੇ ਹੋ ਨਾ, ਇੱਕ ਆਪਣੇ ਇਹ ਮੇਰੇ ਸ਼ਬਦਾਂ ਨੂੰ ਮੇਰਾ ਭਰਾ ਇਹ ਨਾ ਸੋਚਿਓ ਵੀ ਇਹ ਕੌਣ ਹੁੰਦਾ ਏ। ਮੈਂ ਕੁਛ ਨਹੀਂ ਹੈਗਾ ਵੀਰੇ, ਮੈਂ ਤਾਂ ਇੱਕ ਪਾਪੀ ਬੰਦਾ, ਸਿਰਫ ਤੁਹਾਨੂੰ ਬੇਨਤੀ ਕਰ ਰਿਹਾ ਵੀ ਆਪਣੇ ਅੰਦਰ ਦੀ ਆਤਮਾ ਦੀ ਆਵਾਜ਼ ਸੁਣ ਕੇ ਦੇਖਿਓ, ਜਿਹੜੇ ਘਰਾਂ 'ਚ ਬੈਠੇ ਆ, ਵੀ ਆਪਾਂ ਕੀ ਸਹੀ ਕਰ ਰਹੇ ਆ। ਚਲੋ ਗਾਇਕ ਤਾਂ ਗਾਇਕ ਬਾਈ ਜੀ, ਸਾਡੇ ਕੀਰਤਨੀ ਜਥੇ, ਰਾਗੀ ਸਿੰਘ, ਪ੍ਰਚਾਰਕ, ਸਿੱਖ ਆਗੂ ਕੋਈ ਵੀ ਨਹੀਂ ਯਾਰ ਆਵਾਜ਼ ਚੁੱਕ ਰਿਹਾ। ਇਸ ਤੋਂ ਮਾੜੀ ਗੱਲ ਕੀ ਹੋ ਸਕਦੀ ਆ? ਚਲੋ ਉਹਨਾਂ ਨਾਲ ਤਾਂ ਇੱਕ ਰੋਸ ਕਰ ਲਿਆ ਵੀ ਭਾਈ ਉਦੋਂ ਤੁਸੀਂ ਵੀ ਵੈਸੇ ਸਿੱਖ ਕਹਾਉਂਦੇ ਹੋ, ਤੁਸੀਂ ਵੀ ਗੀਤ ਕੱਢਦੇ ਹੋ, ਪਰ ਜਿਨ੍ਹਾਂ ਨੇ ਹਮੇਸ਼ਾ ਹੀ ਇਹ ਕਹਿਣਾ ਵੀ ਅਸੀਂ ਜੀ ਗੁਰੂ ਦੇ ਦਰ ਦੇ ਸੇਵਕ ਆ ਜੀ, ਅਸੀਂ ਗ੍ਰੰਥੀ ਸਿੰਘ ਆ, ਸਾਡਾ ਸਤਿਕਾਰ ਹੋਣਾ ਚਾਹੀਦਾ, ਰਾਗੀ ਸਿੰਘਾਂ ਦਾ ਸਤਿਕਾਰ ਹੋਣਾ ਚਾਹੀਦਾ, ਤੇ ਆਪਾਂ ਕਿੰਨਾ ਕੁ ਕੀਤਾ? ਇਸ ਕਰਕੇ ਬੇਨਤੀ ਆ ਬਾਈ ਜੀ ਗੁਰੂ ਦੇ ਵਜ਼ੀਰਾਂ ਨੂੰ ਵੀ, ਵੀ ਆਪਾਂ ਜ਼ਰੂਰ ਪਿੰਡ ਪਿੰਡ ਦੇ ਵਿੱਚ ਜਦੋਂ ਇੱਕ ਗ੍ਰੰਥੀ ਸਿੰਘ ਤੁਸੀਂ ਪਾਠ ਸ਼ੁਰੂ ਕਰਦੇ ਹੋ ਤਾਂ ਆਪਣੇ ਪਿੰਡ ਦੇ ਵਿੱਚ ਇੱਕ ਹੋਕਾ ਹੀ ਦੇ ਦਿਆ ਕਰੋ ਵੀ ਭਾਈ ਇਹ ਮਾਰਚ ਜਾ ਰਿਹਾ ਜਾਂ ਉੱਥੇ ਸਮਾਣਾ ਲੱਗਿਆ ਹੋਇਆ ਮੋਰਚਾ, ਉੱਥੇ ਜ਼ਰੂਰ ਹਾਜ਼ਰੀ ਲਵਾਈਏ। ਫਿਰ ਉਹ ਇਕੱਲੇ ਸਿੰਘ ਦਾ ਹੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਯਾਰ।
ਠੀਕ ਹੈ, ਅਸੀਂ ਮੰਨਦੇ ਹਾਂ ਅਸੀਂ ਪਾਪੀ ਆ, ਪਰ ਆਪਾਂ ਆਪਣੇ ਗੁਰੂ ਲਈ ਤਾਂ ਕਰਾਂਗੇ ਤਾਂ ਹੀ ਗੁਰੂ ਸਾਹਿਬ ਖੁਸ਼ ਹੋਣਗੇ। ਉਹ ਵੀਰ ਟਾਵਰ ਦੇ ਉੱਤੇ ਬੈਠਾ, ਨਹੀਂ ਕੋਈ ਹੱਲ ਹੋਇਆ। ਹੁਣ ਰਾਮ ਸਿੰਘ ਰਾਣਾ, ਉਹ ਹਰਿਆਣੇ ਦੀ ਧਰਤੀ ਤੋਂ ਉੱਠ ਕੇ ਸਾਡਾ ਹਿੰਦੂ ਭਰਾ, ਉਹ ਤਾਂ ਆ ਗਿਆ ਵੀ ਭਾਈ ਸਾਰੇ ਧਰਮਾਂ ਦਾ ਸਤਿਕਾਰ ਹੋਣਾ ਚਾਹੀਦਾ, ਉਹਦੇ ਲਈ ਕਾਨੂੰਨ ਬਣਨਾ ਚਾਹੀਦਾ ਧਾਰਮਿਕ ਗ੍ਰੰਥਾਂ ਦੇ ਲਈ ਔਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲਈ, ਜਿਹੜੇ ਉਹਦੀ ਬੇਅਦਬੀ ਕਰਦੇ ਆ। ਪਰ ਸਾਡੇ ਵਾਲੇ ਨਹੀਂ ਆਏ ਬਾਈ। 1 ਜਨਵਰੀ ਤੋਂ ਸਮਾਣਾ ਤੋਂ ਸ਼ੁਰੂ ਹੋ ਕੇ ਜੀ ਸ੍ਰੀ ਦਰਬਾਰ ਸਾਹਿਬ ਦੇ ਲਈ ਪੈਦਲ ਯਾਤਰਾ, ਇੱਕ ਨਗਰ ਕੀਰਤਨ ਦੇ ਰੂਪ ਦੇ ਵਿੱਚ ਇਹ ਕਹਿ ਲਈਏ ਵੀ ਸ਼ੁਰੂ ਹੋਈ ਹੈ। ਪਰ ਅਫਸੋਸ ਦੀ ਗੱਲ ਇਹ ਰਹੀ ਉਹਦੇ ਵਿੱਚ ਕਿ ਆਪਣੇ ਤਾਂ ਬਾਈ 20-30 ਬੰਦੇ ਸੀਗੇ, ਜਦੋਂ ਕਿ ਹਰਿਆਣੇ ਦੇ 150 ਬੰਦਾ ਹੋਊਗਾ। ਪਰ ਸ਼ਰਮ ਦੀ ਗੱਲ ਇਹ ਹੈ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਤਿਕਾਰ ਦਾ ਮੋਰਚਾ ਹੋਵੇ, ਉਹਦੇ ਲਈ ਇਹ ਯਾਤਰਾ ਹੋਵੇ ਤੇ ਉਹਦੇ ਵਿੱਚ 200 ਬੰਦਾ ਹੋਵੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਮਾਗਮ ਹੋਵੇ, ਉਹਨਾਂ ਦੇ ਸਤਿਕਾਰ ਦੀ ਗੱਲ ਹੋਵੇ, ਉੱਥੇ ਬੰਦਾ ਹੋਵੇ 200। ਤੁਹਾਡੇ ਹੋਵੇ ਪੁੱਤ ਦਾ ਵਿਆਹ, ਤੁਹਾਡੀ ਹੋਵੇ ਧੀ ਦਾ ਵਿਆਹ, ਉੱਥੇ ਹੋਟਲ ਰੈਸਟੋਰੈਂਟ ਵਾਲੇ ਨੂੰ ਕਹਿੰਦੇ ਜੀ 1000 ਬੰਦੇ ਦਾ ਇਕੱਠ ਕਰਨਾ, 1000 ਦਾ, ਸਾਨੂੰ ਬੜਾ ਜਿਹਾ ਹਾਲ ਦਿਖਾ ਦੇ। ਤੇ ਮੇਰਾ ਭਰਾ ਆਪਣੇ ਵਿਆਹਾਂ ਦੇ ਲਈ, ਆਪਣੇ ਸਮਾਗਮਾਂ ਦੇ ਲਈ ਤਾਂ ਹਜ਼ਾਰਾਂ ਦਾ ਇਕੱਠ ਕਰ ਲਿਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲਈ 200 ਬੰਦਾ ਕਾਲ ਦੇ ਕੇ ਵੀ, ਇਹ ਬਹੁਤ ਹੀ ਸਾਡੇ ਲਈ ਨਿੰਦਣਯੋਗ ਗੱਲ ਆ, ਤਰਾਸਦੀ ਆ ਸਾਡੀ ਇਹ। ਮੇਰਾ ਵੀਰ, ਬੇਨਤੀ ਆ, ਕਿਰਪਾ ਕਰਕੇ ਜਦੋਂ ਗੁਰੂ ਗ੍ਰੰਥ ਸਾਹਿਬ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜੰਗਾਂ ਲੜਦੇ ਸੀ ਨਾ, ਅਸੀਂ ਅੱਜ ਕਹਿੰਦੇ ਤਾਂ ਹੈਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ, ਪਰ ਉਦੋਂ ਵੀ ਬਹੁਤ ਲੋਕਾਂ ਨੇ ਆਹੀ ਕਰਤੂਤਾਂ ਕੀਤੀਆਂ ਸੀ ਬਾਈ ਜੀ। ਤੇ ਅੱਜ ਜੇ ਅਸੀਂ ਹਰ ਥਾਂ ਸਾਨੂੰ ਇਨਸਾਫ ਧਰਨਾ ਲਾ ਕੇ ਮਿਲਦਾ ਹੈ ਨਾ, ਜਦ ਸਾਨੂੰ ਧਰਨਾ ਲਾਉਣਾ ਪੈਂਦਾ ਫੇਰ ਵੀ ਇਨਸਾਫ ਨਹੀਂ ਮਿਲਦਾ। ਇਹਦਾ ਮਤਲਬ ਅਸੀਂ ਆਪਣੇ ਗੁਰੂ ਸਾਹਿਬ ਨੂੰ ਜਿਹੜਾ ਸਤਿਕਾਰ ਨਹੀਂ ਨਾ ਦੇ ਰਹੇ, ਫਿਰ ਇਹਦੇ ਖਮਿਆਜ਼ੇ ਅਸੀਂ ਭੁਗਤ ਰਹੇ ਹਾਂ। ਮੇਰਾ ਵੀਰ, ਬੇਨਤੀ ਆ ਮੇਰੀ, ਉਹ ਟਾਵਰ ਮੋਰਚਾ ਦੇ ਉੱਤੇ ਜਿਹੜਾ ਸਮਾਣਾ ਟਾਵਰ ਦੇ ਉੱਤੇ ਜਿਹੜਾ ਮੋਰਚਾ ਲੱਗਿਆ ਹੋਇਆ ਨਾ, ਉਹ ਵੀਰ ਬੈਠਾ, ਉਹਦੀ ਵੀ ਜ਼ਿੰਦਗੀ ਦੇ ਲਈ ਮੈਂ ਤੁਹਾਨੂੰ ਬੇਨਤੀ ਕਰਦਾ, ਔਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਤਿਕਾਰ ਦੇ ਲਈ ਵੀ। ਚਲੋ ਉਹ ਤਾਂ ਕਹਿੰਦਾ ਮੈਂ ਕੁਰਬਾਨੀ ਦੇ ਦੇਣੀ ਭਾਈ, ਮੇਰੇ ਭੋਗ ਤੇ ਆ ਕੇ ਤੁਹਾਨੂੰ ਪਤਾ ਲੱਗਣਾ ਵੀ ਇਹ ਬੰਦਾ ਯਾਰ ਸਹੀ ਸੀ। ਪਰ ਮੇਰਾ ਵੀਰ, ਬੇਨਤੀ ਆ ਬਾਰ-ਬਾਰ ਹੱਥ ਜੋੜ ਕੇ ਵੀ ਹੁਣ ਇਹ ਮੋਰਚਾ ਜਿਹੜਾ ਸ਼ੁਰੂ ਹੋਇਆ ਅੱਜ ਢੈਂਠਲ ਹੈ ਜੀ, ਅੱਜ 2 ਜਨਵਰੀ ਨੂੰ ਰੁਕੇ ਹੋਏ, ਤੇ ਫਿਰ ਉਹਨਾਂ ਨੇ ਪਟਿਆਲੇ ਪਹੁੰਚਣਾ, ਦੂਖਨਿਵਾਰਨ ਸਾਹਿਬ, ਗੁਰਦੁਆਰਾ ਸਾਹਿਬ, ਫਿਰ ਇਸ ਤਰ੍ਹਾਂ ਹੀ ਫੱਗਣ ਮਾਜਰਾ ਹੁੰਦੇ ਹੋਏ ਫਤਿਹਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ ਤੋਂ ਇਹ ਪੜਾਵਾਂ ਦੇ ਉੱਤੇ ਸ੍ਰੀ ਦਰਬਾਰ ਸਾਹਿਬ ਤੱਕ ਜਾਣਾ 15 ਦਿਨਾਂ ਦੇ ਵਿੱਚ। ਇਹਨਾਂ ਸਮਾਗਮਾਂ ਦੇ ਵਿੱਚ ਔਰ ਇਹਦੇ ਵਿੱਚ ਤੁਸੀਂ ਕਿਰਪਾ ਕਰਕੇ ਸਹਿਯੋਗ ਦਿਓ, ਆਪ ਜ਼ਰੂਰ ਪਹੁੰਚੋ।
ਕਿਸੇ ਬਾਬੇ ਦੀ ਕਾਲ ਹੁੰਦੀ ਆ ਬਾਈ, ਆਪਾਂ ਵੱਡੇ ਵੱਡੇ ਨਗਰ ਕੀਰਤਨ, ਵੱਡੇ ਵੱਡੇ ਇਕੱਠ ਕਰ ਲੈਂਦੇ ਆ, ਪਰ ਇਹ ਸਾਡੇ ਗੁਰੂ ਸਾਹਿਬ ਦੀ ਆ, ਦੁਨੀਆ ਦੇ ਰਹਿਬਰ ਨੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਇਹ ਹੋਰ ਧਾਰਮਿਕ ਗ੍ਰੰਥਾਂ ਦੇ ਵੀ ਗੱਲ ਹੈ, ਇਸ ਤੋਂ ਵੱਡਾ ਕੋਈ ਪਰਉਪਕਾਰ ਨਹੀਂ ਹੋਣਾ। ਆਪਾਂ ਸਰਕਾਰਾਂ ਨੂੰ ਜਗਾਈਏ, ਮਿਲ ਕੇ ਆਪਾਂ ਇਹ ਚੀਜ਼ਾਂ ਕਰੀਏ। ਮੇਰਾ ਭਰਾ, ਮੇਰੀ ਬੇਨਤੀ ਨੂੰ ਕਬੂਲ ਕਰਿਓ। ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।